ਇਸ ਨਿੱਕੇ ਜਿਹੇ ਨਿਆਣੇ ਦਾ ਨਾਮ ਜਸਪ੍ਰੀਤ ਹੈ ਤੇ ਇਸ ਦੇ ਮਾਪੇ ਇਸ ਦੁਨੀਆ ਦੇ ਵਿੱਚ ਨਹੀਂ ਨੇ ਤੇ ਇਸ ਦੀ ਉਮਰ ਮਹਿਜ਼ 10 ਸਾਲ ਹੈ। ਦਿੱਲੀ ਦੀਆਂ ਸੜਕਾਂ ਤੇ ਰੇੜੀ ਲਾਉਂਦਾ ਏ ਨਿੱਕਾ ਜਿਹਾ ਨਿਆਣਾ, ਜਿਸ ਦੀ ਬੀਤੇ ਦਿਨ ਇੱਕ ਯੂਟਿਊਬਰ ਦੇ ਵੱਲੋਂ, ਇੱਕ ਫੂਡ ਵਲੌਗਰ ਦੇ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਗਈ, ਜਿਸ ਤੋਂ ਬਾਅਦ ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਕੰਪਨੀ ਦੇ ਮਾਲਕ ਨੇ, ਉਹਨਾਂ ਨੇ ਟਵਿੱਟਰ ਤੇ ਟਵੀਟ ਕੀਤਾ ਸੀ ਕਿ ਉਹ ਇਸ ਬੱਚੇ ਦੀ ਮਦਦ ਕਰਨਗੇ, ਜਿਸ ਤੋਂ ਬਾਅਦ ਅੱਜ ਜੇ ਰੰਧਾਵਾ ਵੀ ਇਸ ਦੇ ਦੁਕਾਨ ਤੇ ਪਹੁੰਚੇ ਨੇ। ਦੁਕਾਨ ਤੇ ਜਿਵੇਂ ਹੀ ਜੇ ਰੰਧਾਵਾ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਦੇਖੋ ਕਿਵੇਂ ਰਸ਼ ਲੱਗ ਜਾਂਦਾ ਏ। ਇਸ ਦੀ ਸਪੋਰਟ ਕਰਨ ਦੇ ਲਈ ਜੇ ਰੰਧਾਵਾ ਦੇ ਵੱਲੋਂ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹ 10 ਸਾਲਾਂ ਦਾ ਜਸਪ੍ਰੀਤ ਜੇ ਰੰਧਾਵਾ ਦੇ ਨਾਲ ਖੜਿਆ ਹੋਇਆ ਵਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਨਿੱਕੇ ਨਿਆਣੇ ਦੇ ਹੌਸਲੇ ਨੂੰ ਪੂਰਾ ਪੰਜਾਬ, ਪੂਰਾ ਦੇਸ਼ ਸਲਾਮ ਕਰ ਰਿਹਾ ਹੈ, ਕਿਉਂਕਿ ਮਾਪੇ ਦੇ ਜਾਣ ਤੋਂ ਬਾਅਦ ਅਕਸਰ ਬੱਚੇ ਜਿਹੜੇ ਨੇ ਪੂਰੀ ਤਰੀਕੇ ਦੇ ਨਾਲ ਟੁੱਟ ਜਾਂਦੇ ਨੇ, ਪਰ ਇਸਨੇ ਰੱਬ ਦਾ ਭਾਣਾ ਮੰਨਦੇ ਹੋਏ ਹਾਰ ਨਹੀਂ ਮੰਨੀ, ਜ਼ਿੰਦਗੀ ਦੀ ਲੜਾਈ ਲੜਦਾ ਗਿਆ, ਆਪਣੀ ਰੇੜੀ ਖੋਲੀ, ਰੇੜੀ ਤੇ ਐਗ ਰੋਲ ਵਗੈਰਾ ਬਣਾਉਣ ਲੱਗਿਆ, ਜਿਸ ਤੋਂ ਬਾਅਦ ਥੋੜੀ ਬਹੁਤੀ ਇਸ ਦੀ ਕਮਾਈ ਹੋ ਜਾਂਦੀ ਸੀ, ਪਰ ਨਿੱਕੀ ਉਮਰੇ ਇੰਨਾ ਬੋਝ ਇਸ ਦੇ ਮੋਢਿਆਂ ਤੇ ਪੈ ਗਿਆ ਸੀ ਕਿ ਤੁਸੀਂ ਇਸ ਦਾ ਚਿਹਰਾ ਵੇਖ ਹੀ ਸਕਦੇ ਹੋ ਕਿ ਕਿਵੇਂ ਉਦਾਸ ਜਿਹਾ ਰਹਿੰਦਾ ਹੈ। ਤਾਂ ਦੱਸ ਦਈਏ, ਜਿਸ ਤੋਂ ਬਾਅਦ ਇੱਕ ਫੂਡ ਵਲੌਗਰ ਇਸ ਸਿੱਖ, ਇੱਕ ਸਰਦਾਰ ਮੁੰਡੇ ਦੇ ਕੋਲ ਪਹੁੰਚਦਾ ਏ, ਉਸ ਦੀ ਵੀਡੀਓ ਬਣਾਉਂਦਾ ਹੈ ਅਤੇ ਉਸ ਨੂੰ ਫੇਸਬੁੱਕ ਅਤੇ YouTube ਤੇ ਅਪਲੋਡ ਕਰ ਦਿੰਦਾ ਹੈ, ਜਿਸ ਤੋਂ ਬਾਅਦ ਅੱਗ ਵਾਂਗੂ ਜਿਹੜੀ ਵੀਡੀਓ ਹੈ ਉਹ ਫੈਲ ਜਾਂਦੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਕੰਪਨੀ ਦੇ ਮਾਲਕ ਨੇ, ਉਹਨਾਂ ਦੇ ਵੱਲੋਂ ਇਸ ਬੱਚੇ ਦੀ ਸਪੋਰਟ ਕੀਤੀ ਗਈ ਹੈ ਅਤੇ ਪੜ੍ਹਾਈ ਦੇ ਖਰਚੇ ਦੀ ਵੀ ਉਹਨਾਂ ਨੇ ਗੱਲ ਆਖੀ। ਹਾਲਾਂਕਿ ਬੱਚਾ ਦਿੱਲੀ ਦੇ ਤਿਲਕ ਵਿਹਾਰ ਬਲਾਕ B ਦਾ ਹੈ, ਜਿੱਥੇ ਆਪਣੇ ਘਰ ਦੇ ਮੂਹਰੇ ਹੀ ਇਹ ਬੱਚਾ ਰੇੜੀ ਲਗਾਉਂਦਾ ਹੈ। ਇਸ ਦਾ ਨਾਮ ਜਸਪ੍ਰੀਤ ਹੈ, 10 ਸਾਲਾਂ ਦੀ ਉਮਰ ਹੈ। ਨਾ ਇਸ ਦੀ ਮਾਂ ਇਸ ਦੁਨੀਆ ਤੇ ਜਿਉਂਦੀ ਹੈ ਤੇ ਨਾ ਹੀ ਇਸ ਦਾ ਪਿਤਾ, ਦੋਹਾਂ ਦੀ ਮੌਤ ਹੋ ਗਈ ਸੀ ਕਿਸੇ ਕਾਰਨ। ਫਿਰ ਵੀ ਇਸ ਬੱਚੇ ਦਾ ਹੌਸਲਾ ਵੇਖੋ ਕਿਵੇਂ ਕੱਲਾ ਹੀ ਦੁਨੀਆ ਦੇ ਨਾਲ ਲੜੀ ਜਾਂਦਾ ਹੈ, ਰੋਜ਼ਾਨਾ ਜ਼ਿੰਦਗੀ ਦੀ ਜੰਗ ਲੜਦਾ ਹੈ ਅਤੇ ਰੋਜ਼ਾਨਾ ਜਿੱਤਦਾ ਹੈ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਵੱਡੇ ਵੱਡੇ ਕਲਾਕਾਰ ਇਸ ਦਾ ਸਹਿਯੋਗ ਕਰ ਰਹੇ ਨੇ, ਇਸ ਦਾ ਸਪੋਰਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੇ ਰੰਧਾਵਾ, ਜਿਨ੍ਹਾਂ ਦੀ ਨਵੀਂ ਫਿਲਮ ਆਉਣ ਵਾਲੀ ਹੈ, ਉਹਨਾਂ ਦੇ ਵੱਲੋਂ ਇਸ ਬੱਚੇ ਦਾ ਸਪੋਰਟ ਕੀਤਾ ਗਿਆ ਹੈ ਅਤੇ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਵੀ ਪਾਈ ਹੈ। ਸਟੋਰੀ ਪਾਉਂਦੇ ਹੋਏ ਜੇ ਰੰਧਾਵਾ ਲਿਖਦੇ ਨੇ ਕਿ ਵਾਹਿਗੁਰੂ ਜੀ ਨੇ ਜੋ ਸੇਵਾ ਲਾਈ ਪੂਰੀ ਕਰਾਂਗੇ, ਹਮੇਸ਼ਾ ਨਾਲ ਆ ਪੂਰਾ ਪੰਜਾਬ ਜਸਪ੍ਰੀਤ ਦੇ, ਯਾਨੀ ਕਿ ਜਸਪ੍ਰੀਤ ਦੇ ਪਿੱਛੇ ਪੂਰਾ ਪੰਜਾਬ ਖੜਿਆ ਹੈ। ਹਾਲਾਂਕਿ ਮੁੰਡਾ ਦਿੱਲੀ ਦਾ ਰਹਿਣ ਵਾਲਾ ਹੈ, ਪਰ ਪੰਜਾਬੀ ਇੰਨੇ ਦਿਲਦਾਰ ਹੁੰਦੇ ਨੇ, ਸਪੋਰਟਿਵ ਹੁੰਦੇ ਨੇ। ਦੇਖੋ, ਪੰਜਾਬ ਤੋਂ ਦਿੱਲੀ ਪਹੁੰਚੇ ਇਸ ਨਿੱਕੇ ਨਿਆਣੇ ਦੀ ਮਦਦ ਕਰਨ ਦੇ ਲਈ। ਤਾਂ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਵੀਡੀਓ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
ਇਸ ਨਿੱਕੇ ਜਿਹੇ ਨਿਆਣੇ ਦਾ ਨਾਮ ਜਸਪ੍ਰੀਤ ਹੈ ਤੇ ਇਸ ਦੇ ਮਾਪੇ ਇਸ ਦੁਨੀਆ ਦੇ ਵਿੱਚ ਨਹੀਂ ਨੇ ਤੇ ਇਸ ਦੀ ਉਮਰ ਮਹਿਜ਼ 10 ਸਾਲ ਹੈ। ਦਿੱਲੀ ਦੀਆਂ ਸੜਕਾਂ ਤੇ ਰੇੜੀ ਲਾਉਂਦਾ ਏ ਨਿੱਕਾ ਜਿਹਾ ਨਿਆਣਾ, ਜਿਸ ਦੀ ਬੀਤੇ ਦਿਨ ਇੱਕ ਯੂਟਿਊਬਰ ਦੇ ਵੱਲੋਂ, ਇੱਕ ਫੂਡ ਵਲੌਗਰ ਦੇ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਗਈ, ਜਿਸ ਤੋਂ ਬਾਅਦ ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਕੰਪਨੀ ਦੇ ਮਾਲਕ ਨੇ, ਉਹਨਾਂ ਨੇ ਟਵਿੱਟਰ ਤੇ ਟਵੀਟ ਕੀਤਾ ਸੀ ਕਿ ਉਹ ਇਸ ਬੱਚੇ ਦੀ ਮਦਦ ਕਰਨਗੇ, ਜਿਸ ਤੋਂ ਬਾਅਦ ਅੱਜ ਜੇ ਰੰਧਾਵਾ ਵੀ ਇਸ ਦੇ ਦੁਕਾਨ ਤੇ ਪਹੁੰਚੇ ਨੇ। ਦੁਕਾਨ ਤੇ ਜਿਵੇਂ ਹੀ ਜੇ ਰੰਧਾਵਾ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਦੇਖੋ ਕਿਵੇਂ ਰਸ਼ ਲੱਗ ਜਾਂਦਾ ਏ। ਇਸ ਦੀ ਸਪੋਰਟ ਕਰਨ ਦੇ ਲਈ ਜੇ ਰੰਧਾਵਾ ਦੇ ਵੱਲੋਂ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹ 10 ਸਾਲਾਂ ਦਾ ਜਸਪ੍ਰੀਤ ਜੇ ਰੰਧਾਵਾ ਦੇ ਨਾਲ ਖੜਿਆ ਹੋਇਆ ਵਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਨਿੱਕੇ ਨਿਆਣੇ ਦੇ ਹੌਸਲੇ ਨੂੰ ਪੂਰਾ ਪੰਜਾਬ, ਪੂਰਾ ਦੇਸ਼ ਸਲਾਮ ਕਰ ਰਿਹਾ ਹੈ, ਕਿਉਂਕਿ ਮਾਪੇ ਦੇ ਜਾਣ ਤੋਂ ਬਾਅਦ ਅਕਸਰ ਬੱਚੇ ਜਿਹੜੇ ਨੇ ਪੂਰੀ ਤਰੀਕੇ ਦੇ ਨਾਲ ਟੁੱਟ ਜਾਂਦੇ ਨੇ, ਪਰ ਇਸਨੇ ਰੱਬ ਦਾ ਭਾਣਾ ਮੰਨਦੇ ਹੋਏ ਹਾਰ ਨਹੀਂ ਮੰਨੀ, ਜ਼ਿੰਦਗੀ ਦੀ ਲੜਾਈ ਲੜਦਾ ਗਿਆ, ਆਪਣੀ ਰੇੜੀ ਖੋਲੀ, ਰੇੜੀ ਤੇ ਐਗ ਰੋਲ ਵਗੈਰਾ ਬਣਾਉਣ ਲੱਗਿਆ, ਜਿਸ ਤੋਂ ਬਾਅਦ ਥੋੜੀ ਬਹੁਤੀ ਇਸ ਦੀ ਕਮਾਈ ਹੋ ਜਾਂਦੀ ਸੀ, ਪਰ ਨਿੱਕੀ ਉਮਰੇ ਇੰਨਾ ਬੋਝ ਇਸ ਦੇ ਮੋਢਿਆਂ ਤੇ ਪੈ ਗਿਆ ਸੀ ਕਿ ਤੁਸੀਂ ਇਸ ਦਾ ਚਿਹਰਾ ਵੇਖ ਹੀ ਸਕਦੇ ਹੋ ਕਿ ਕਿਵੇਂ ਉਦਾਸ ਜਿਹਾ ਰਹਿੰਦਾ ਹੈ। ਤਾਂ ਦੱਸ ਦਈਏ, ਜਿਸ ਤੋਂ ਬਾਅਦ ਇੱਕ ਫੂਡ ਵਲੌਗਰ ਇਸ ਸਿੱਖ ਇੱਕ ਸਰਦਾਰ ਮੁੰਡੇ ਦੇ ਕੋਲ ਪਹੁੰਚਦਾ ਏ, ਉਸ ਦੀ ਵੀਡੀਓ ਬਣਾਉਂਦਾ ਹੈ ਤੇ ਉਸ ਨੂੰ ਫੇਸਬੁੱਕ ਅਤੇ YouTube ਤੇ ਅਪਲੋਡ ਕਰ ਦਿੰਦਾ ਹੈ, ਜਿਸ ਤੋਂ ਬਾਅਦ ਅੱਗ ਵਾਂਗੂ ਜਿਹੜੀ ਵੀਡੀਓ ਹੈ ਉਹ ਫੈਲ ਜਾਂਦੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਕੰਪਨੀ ਦੇ ਮਾਲਕ ਨੇ, ਉਹਨਾਂ ਦੇ ਵੱਲੋਂ ਇਸ ਬੱਚੇ ਦੀ ਸਪੋਰਟ ਕੀਤੀ ਗਈ ਹੈ ਅਤੇ ਪੜ੍ਹਾਈ ਦੇ ਖਰਚੇ ਦੀ ਵੀ ਉਹਨਾਂ ਨੇ ਗੱਲ ਆਖੀ। ਹਾਲਾਂਕਿ ਬੱਚਾ ਦਿੱਲੀ ਦੇ ਤਿਲਕ ਵਿਹਾਰ ਬਲਾਕ ਬੀ ਦਾ ਹੈ, ਜਿੱਥੇ ਆਪਣੇ ਘਰ ਦੇ ਮੂਹਰੇ ਹੀ ਇਹ ਬੱਚਾ ਰੇੜੀ ਲਗਾਉਂਦਾ ਹੈ। ਇਸ ਦਾ ਨਾਮ ਜਸਪ੍ਰੀਤ ਹੈ, 10 ਸਾਲਾਂ ਦੀ ਉਮਰ ਹੈ। ਨਾ ਇਸ ਦੀ ਮਾਂ ਇਸ ਦੁਨੀਆ ਤੇ ਜਿਉਂਦੀ ਹੈ ਤੇ ਨਾ ਹੀ ਇਸ ਦਾ ਪਿਤਾ, ਦੋਹਾਂ ਦੀ ਮੌਤ ਹੋ ਗਈ ਸੀ ਕਿਸੇ ਕਾਰਨ। ਫਿਰ ਵੀ ਇਸ ਬੱਚੇ ਦਾ ਹੌਸਲਾ ਵੇਖੋ ਕਿਵੇਂ ਕੱਲਾ ਹੀ ਦੁਨੀਆ ਦੇ ਨਾਲ ਲੜੀ ਜਾਂਦਾ ਹੈ, ਰੋਜ਼ਾਨਾ ਜ਼ਿੰਦਗੀ ਦੀ ਜੰਗ ਲੜਦਾ ਹੈ ਅਤੇ ਰੋਜ਼ਾਨਾ ਜਿੱਤਦਾ ਹੈ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਵੱਡੇ ਵੱਡੇ ਕਲਾਕਾਰ ਇਸ ਦਾ ਸਹਿਯੋਗ ਕਰ ਰਹੇ ਨੇ, ਇਸ ਦਾ ਸਪੋਰਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੇ ਰੰਧਾਵਾ, ਜਿਨ੍ਹਾਂ ਦੀ ਨਵੀਂ ਫਿਲਮ ਆਉਣ ਵਾਲੀ ਹੈ, ਉਹਨਾਂ ਦੇ ਵੱਲੋਂ ਇਸ ਬੱਚੇ ਦਾ ਸਪੋਰਟ ਕੀਤਾ ਗਿਆ ਹੈ ਅਤੇ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਵੀ ਪਾਈ ਹੈ। ਸਟੋਰੀ ਪਾਉਂਦੇ ਹੋਏ ਜੇ ਰੰਧਾਵਾ ਲਿਖਦੇ ਨੇ ਕਿ ਵਾਹਿਗੁਰੂ ਜੀ ਨੇ ਜੋ ਸੇਵਾ ਲਾਈ ਪੂਰੀ ਕਰਾਂਗੇ, ਹਮੇਸ਼ਾ ਨਾਲ ਆ ਪੂਰਾ ਪੰਜਾਬ ਜਸਪ੍ਰੀਤ ਦੇ, ਯਾਨੀ ਕਿ ਜਸਪ੍ਰੀਤ ਦੇ ਪਿੱਛੇ ਪੂਰਾ ਪੰਜਾਬ ਖੜਿਆ ਹੈ। ਹਾਲਾਂਕਿ ਮੁੰਡਾ ਦਿੱਲੀ ਦਾ ਰਹਿਣ ਵਾਲਾ ਹੈ, ਪਰ ਪੰਜਾਬੀ ਇੰਨੇ ਦਿਲਦਾਰ ਹੁੰਦੇ ਨੇ, ਸਪੋਰਟਿਵ ਹੁੰਦੇ ਨੇ। ਦੇਖੋ, ਪੰਜਾਬ ਤੋਂ ਦਿੱਲੀ ਪਹੁੰਚੇ ਇਸ ਨਿੱਕੇ ਨਿਆਣੇ ਦੀ ਮਦਦ ਕਰਨ ਦੇ ਲਈ। ਤਾਂ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਵੀਡੀਓ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
ਇਸ ਨਿੱਕੇ ਜਿਹੇ ਨਿਆਣੇ ਦਾ ਨਾਮ ਜਸਪ੍ਰੀਤ ਹੈ ਤੇ ਇਸ ਦੇ ਮਾਪੇ ਇਸ ਦੁਨੀਆ ਦੇ ਵਿੱਚ ਨਹੀਂ ਨੇ ਤੇ ਇਸ ਦੀ ਉਮਰ ਮਹਿਜ਼ 10 ਸਾਲ ਹੈ। ਦਿੱਲੀ ਦੀਆਂ ਸੜਕਾਂ ਤੇ ਰੇੜੀ ਲਾਉਂਦਾ ਏ ਨਿੱਕਾ ਜਿਹਾ ਨਿਆਣਾ, ਜਿਸ ਦੀ ਬੀਤੇ ਦਿਨ ਇੱਕ ਯੂਟਿਊਬਰ ਦੇ ਵੱਲੋਂ, ਇੱਕ ਫੂਡ ਵਲੌਗਰ ਦੇ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਗਈ, ਜਿਸ ਤੋਂ ਬਾਅਦ ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਕੰਪਨੀ ਦੇ ਮਾਲਕ ਨੇ, ਉਹਨਾਂ ਨੇ ਟਵਿੱਟਰ ਤੇ ਟਵੀਟ ਕੀਤਾ ਸੀ ਕਿ ਉਹ ਇਸ ਬੱਚੇ ਦੀ ਮਦਦ ਕਰਨਗੇ, ਜਿਸ ਤੋਂ ਬਾਅਦ ਅੱਜ ਜੇ ਰੰਧਾਵਾ ਵੀ ਇਸ ਦੇ ਦੁਕਾਨ ਤੇ ਪਹੁੰਚੇ ਨੇ। ਦੁਕਾਨ ਤੇ ਜਿਵੇਂ ਹੀ ਜੇ ਰੰਧਾਵਾ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਦੇਖੋ ਕਿਵੇਂ ਰਸ਼ ਲੱਗ ਜਾਂਦਾ ਏ। ਇਸ ਦੀ ਸਪੋਰਟ ਕਰਨ ਦੇ ਲਈ ਜੇ ਰੰਧਾਵਾ ਦੇ ਵੱਲੋਂ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹ 10 ਸਾਲਾਂ ਦਾ ਜਸਪ੍ਰੀਤ ਜੇ ਰੰਧਾਵਾ ਦੇ ਨਾਲ ਖੜਿਆ ਹੋਇਆ ਵਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਨਿੱਕੇ ਨਿਆਣੇ ਦੇ ਹੌਸਲੇ ਨੂੰ ਪੂਰਾ ਪੰਜਾਬ, ਪੂਰਾ ਦੇਸ਼ ਸਲਾਮ ਕਰ ਰਿਹਾ ਹੈ, ਕਿਉਂਕਿ ਮਾਪੇ ਦੇ ਜਾਣ ਤੋਂ ਬਾਅਦ ਅਕਸਰ ਬੱਚੇ ਜਿਹੜੇ ਨੇ ਬੁਰੀ ਤਰੀਕੇ ਦੇ ਨਾਲ ਟੁੱਟ ਜਾਂਦੇ ਨੇ, ਪਰ ਇਸਨੇ ਰੱਬ ਦਾ ਭਾਣਾ ਮੰਨਦੇ ਹੋਏ ਹਾਰ ਨਹੀਂ ਮੰਨੀ, ਜ਼ਿੰਦਗੀ ਦੀ ਲੜਾਈ ਲੜਦਾ ਗਿਆ, ਆਪਣੀ ਰੇੜੀ ਖੋਲੀ, ਰੇੜੀ ਤੇ ਐਗ ਰੋਲ ਵਗੈਰਾ ਬਣਾਉਣ ਲੱਗਿਆ, ਜਿਸ ਤੋਂ ਬਾਅਦ ਥੋੜੀ ਬਹੁਤੀ ਇਸ ਦੀ ਕਮਾਈ ਹੋ ਜਾਂਦੀ ਸੀ, ਪਰ ਨਿੱਕੀ ਉਮਰੇ ਇੰਨਾ ਬੋਝ ਇਸ ਦੇ ਮੋਢਿਆਂ ਤੇ ਪੈ ਗਿਆ ਸੀ ਕਿ ਤੁਸੀਂ ਇਸ ਦਾ ਚਿਹਰਾ ਵੇਖ ਹੀ ਸਕਦੇ ਹੋ ਕਿ ਕਿਵੇਂ ਉਦਾਸ ਜਿਹਾ ਰਹਿੰਦਾ ਹੈ। ਤਾਂ ਦੱਸ ਦਈਏ, ਜਿਸ ਤੋਂ ਬਾਅਦ ਇੱਕ ਫੂਡ ਵਲੌਗਰ ਇਸ ਸਿੱਖ ਇੱਕ ਸਰਦਾਰ ਮੁੰਡੇ ਦੇ ਕੋਲ ਪਹੁੰਚਦਾ ਏ, ਉਸ ਦੀ ਵੀਡੀਓ ਬਣਾਉਂਦਾ ਹੈ ਅਤੇ ਉਸ ਨੂੰ ਫੇਸਬੁੱਕ ਅਤੇ YouTube ਤੇ ਅਪਲੋਡ ਕਰ ਦਿੰਦਾ ਹੈ, ਜਿਸ ਤੋਂ ਬਾਅਦ ਅੱਗ ਵਾਂਗੂ ਜਿਹੜੀ ਵੀਡੀਓ ਹੈ ਉਹ ਫੈਲ ਜਾਂਦੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਕੰਪਨੀ ਦੇ ਮਾਲਕ ਨੇ, ਉਹਨਾਂ ਦੇ ਵੱਲੋਂ ਇਸ ਬੱਚੇ ਦੀ ਸਪੋਰਟ ਕੀਤੀ ਗਈ ਹੈ ਅਤੇ ਪੜ੍ਹਾਈ ਦੇ ਖਰਚੇ ਦੀ ਵੀ ਉਹਨਾਂ ਨੇ ਗੱਲ ਆਖੀ। ਹਾਲਾਂਕਿ ਬੱਚਾ ਦਿੱਲੀ ਦੇ ਤਿਲਕ ਵਿਹਾਰ ਬਲਾਕ ਬੀ ਦਾ ਹੈ, ਜਿੱਥੇ ਆਪਣੇ ਘਰ ਦੇ ਮੂਹਰੇ ਹੀ ਇਹ ਬੱਚਾ ਰੇੜੀ ਲਗਾਉਂਦਾ ਹੈ। ਇਸ ਦਾ ਨਾਮ ਜਸਪ੍ਰੀਤ ਹੈ, 10 ਸਾਲਾਂ ਦੀ ਉਮਰ ਹੈ। ਨਾ ਇਸ ਦੀ ਮਾਂ ਇਸ ਦੁਨੀਆ ਤੇ ਜਿਉਂਦੀ ਹੈ ਤੇ ਨਾ ਹੀ ਇਸ ਦਾ ਪਿਤਾ, ਦੋਹਾਂ ਦੀ ਮੌਤ ਹੋ ਗਈ ਸੀ ਕਿਸੇ ਕਾਰਨ। ਫਿਰ ਵੀ ਇਸ ਬੱਚੇ ਦਾ ਹੌਸਲਾ ਵੇਖੋ ਕਿਵੇਂ ਕੱਲਾ ਹੀ ਦੁਨੀਆ ਦੇ ਨਾਲ ਲੜੀ ਜਾਂਦਾ ਹੈ, ਰੋਜ਼ਾਨਾ ਜ਼ਿੰਦਗੀ ਦੀ ਜੰਗ ਲੜਦਾ ਹੈ ਅਤੇ ਰੋਜ਼ਾਨਾ ਜਿੱਤਦਾ ਹੈ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਵੱਡੇ ਵੱਡੇ ਕਲਾਕਾਰ ਇਸ ਦਾ ਸਹਿਯੋਗ ਕਰ ਰਹੇ ਨੇ, ਇਸ ਦਾ ਸਪੋਰਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੇ ਰੰਧਾਵਾ, ਜਿਨ੍ਹਾਂ ਦੀ ਨਵੀਂ ਫਿਲਮ ਆਉਣ ਵਾਲੀ ਹੈ, ਉਹਨਾਂ ਦੇ ਵੱਲੋਂ ਇਸ ਬੱਚੇ ਦਾ ਸਪੋਰਟ ਕੀਤਾ ਗਿਆ ਹੈ ਅਤੇ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਵੀ ਪਾਈ ਹੈ। ਸਟੋਰੀ ਪਾਉਂਦੇ ਹੋਏ ਜੇ ਰੰਧਾਵਾ ਲਿਖਦੇ ਨੇ ਕਿ ਵਾਹਿਗੁਰੂ ਜੀ ਨੇ ਜੋ ਸੇਵਾ ਲਾਈ ਪੂਰੀ ਕਰਾਂਗੇ, ਹਮੇਸ਼ਾ ਨਾਲ ਆ ਪੂਰਾ ਪੰਜਾਬ ਜਸਪ੍ਰੀਤ ਦੇ, ਯਾਨੀ ਕਿ ਜਸਪ੍ਰੀਤ ਦੇ ਪਿੱਛੇ ਪੂਰਾ ਪੰਜਾਬ ਖੜਿਆ ਹੈ। ਹਾਲਾਂਕਿ ਮੁੰਡਾ ਦਿੱਲੀ ਦਾ ਰਹਿਣ ਵਾਲਾ ਹੈ, ਪਰ ਪੰਜਾਬੀ ਇੰਨੇ ਦਿਲਦਾਰ ਹੁੰਦੇ ਨੇ, ਸਪੋਰਟਿਵ ਹੁੰਦੇ ਨੇ। ਦੇਖੋ, ਪੰਜਾਬ ਤੋਂ ਦਿੱਲੀ ਪਹੁੰਚੇ ਇਸ ਨਿੱਕੇ ਨਿਆਣੇ ਦੀ ਮਦਦ ਕਰਨ ਦੇ ਲਈ। ਤਾਂ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਵੀਡੀਓ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
ਇਸ ਨਿੱਕੇ ਜਿਹੇ ਨਿਆਣੇ ਦਾ ਨਾਮ ਜਸਪ੍ਰੀਤ ਹੈ ਤੇ ਇਸ ਦੇ ਮਾਪੇ ਇਸ ਦੁਨੀਆ ਦੇ ਵਿੱਚ ਨਹੀਂ ਨੇ ਤੇ ਇਸ ਦੀ ਉਮਰ ਮਹਿਜ਼ 10 ਸਾਲ ਹੈ। ਦਿੱਲੀ ਦੀਆਂ ਸੜਕਾਂ ਤੇ ਰੇੜੀ ਲਾਉਂਦਾ ਏ ਨਿੱਕਾ ਜਿਹਾ ਨਿਆਣਾ, ਜਿਸ ਦੀ ਬੀਤੇ ਦਿਨ ਇੱਕ ਯੂਟਿਊਬਰ ਦੇ ਵੱਲੋਂ, ਇੱਕ ਫੂਡ ਵਲੌਗਰ ਦੇ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਗਈ, ਜਿਸ ਤੋਂ ਬਾਅਦ ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਕੰਪਨੀ ਦੇ ਮਾਲਕ ਨੇ, ਉਹਨਾਂ ਨੇ ਟਵਿੱਟਰ ਤੇ ਟਵੀਟ ਕੀਤਾ ਸੀ ਕਿ ਉਹ ਇਸ ਬੱਚੇ ਦੀ ਮਦਦ ਕਰਨਗੇ, ਜਿਸ ਤੋਂ ਬਾਅਦ ਅੱਜ ਜੇ ਰੰਧਾਵਾ ਵੀ ਇਸ ਦੇ ਦੁਕਾਨ ਤੇ ਪਹੁੰਚੇ ਨੇ। ਦੁਕਾਨ ਤੇ ਜਿਵੇਂ ਹੀ ਜੇ ਰੰਧਾਵਾ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਦੇਖੋ ਕਿਵੇਂ ਰਸ਼ ਲੱਗ ਜਾਂਦਾ ਏ। ਇਸ ਦੀ ਸਪੋਰਟ ਕਰਨ ਦੇ ਲਈ ਜੇ ਰੰਧਾਵਾ ਦੇ ਵੱਲੋਂ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹ 10 ਸਾਲਾਂ ਦਾ ਜਸਪ੍ਰੀਤ ਜੇ ਰੰਧਾਵਾ ਦੇ ਨਾਲ ਖੜਿਆ ਹੋਇਆ ਵਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਨਿੱਕੇ ਨਿਆਣੇ ਦੇ ਹੌਸਲੇ ਨੂੰ ਪੂਰਾ ਪੰਜਾਬ, ਪੂਰਾ ਦੇਸ਼ ਸਲਾਮ ਕਰ ਰਿਹਾ ਹੈ, ਕਿਉਂਕਿ ਮਾਪੇ ਦੇ ਜਾਣ ਤੋਂ ਬਾਅਦ ਅਕਸਰ ਬੱਚੇ ਜਿਹੜੇ ਨੇ ਬੁਰੀ ਤਰੀਕੇ ਦੇ ਨਾਲ ਟੁੱਟ ਜਾਂਦੇ ਨੇ, ਪਰ ਇਸਨੇ ਰੱਬ ਦਾ ਭਾਣਾ ਮੰਨਦੇ ਹੋਏ ਹਾਰ ਨਹੀਂ ਮੰਨੀ, ਜ਼ਿੰਦਗੀ ਦੀ ਲੜਾਈ ਲੜਦਾ ਗਿਆ, ਆਪਣੀ ਰੇੜੀ ਖੋਲੀ, ਰੇੜੀ ਤੇ ਐਗ ਰੋਲ ਵਗੈਰਾ ਬਣਾਉਣ ਲੱਗਿਆ, ਜਿਸ ਤੋਂ ਬਾਅਦ ਥੋੜੀ ਬਹੁਤੀ ਇਸ ਦੀ ਕਮਾਈ ਹੋ ਜਾਂਦੀ ਸੀ, ਪਰ ਨਿੱਕੀ ਉਮਰੇ ਇੰਨਾ ਬੋਝ ਇਸ ਦੇ ਮੋਢਿਆਂ ਤੇ ਪੈ ਗਿਆ ਸੀ ਕਿ ਤੁਸੀਂ ਇਸ ਦਾ ਚਿਹਰਾ ਵੇਖ ਹੀ ਸਕਦੇ ਹੋ ਕਿ ਕਿਵੇਂ ਉਦਾਸ ਜਿਹਾ ਰਹਿੰਦਾ ਹੈ। ਤਾਂ ਦੱਸ ਦਈਏ, ਜਿਸ ਤੋਂ ਬਾਅਦ ਇੱਕ ਫੂਡ ਵਲੌਗਰ ਇਸ ਸਿੱਖ ਇੱਕ ਸਰਦਾਰ ਮੁੰਡੇ ਦੇ ਕੋਲ ਪਹੁੰਚਦਾ ਏ, ਉਸ ਦੀ ਵੀਡੀਓ ਬਣਾਉਂਦਾ ਹੈ ਅਤੇ ਉਸ ਨੂੰ ਫੇਸਬੁੱਕ ਅਤੇ YouTube ਤੇ ਅਪਲੋਡ ਕਰ ਦਿੰਦਾ ਹੈ, ਜਿਸ ਤੋਂ ਬਾਅਦ ਅੱਗ ਵਾਂਗੂ ਜਿਹੜੀ ਵੀਡੀਓ ਹੈ ਉਹ ਫੈਲ ਜਾਂਦੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਕੰਪਨੀ ਦੇ ਮਾਲਕ ਨੇ, ਉਹਨਾਂ ਦੇ ਵੱਲੋਂ ਇਸ ਬੱਚੇ ਦੀ ਸਪੋਰਟ ਕੀਤੀ ਗਈ ਹੈ ਅਤੇ ਪੜ੍ਹਾਈ ਦੇ ਖਰਚੇ ਦੀ ਵੀ ਉਹਨਾਂ ਨੇ ਗੱਲ ਆਖੀ। ਹਾਲਾਂਕਿ ਬੱਚਾ ਦਿੱਲੀ ਦੇ ਤਿਲਕ ਵਿਹਾਰ ਬਲਾਕ ਬੀ ਦਾ ਹੈ, ਜਿੱਥੇ ਆਪਣੇ ਘਰ ਦੇ ਮੂਹਰੇ ਹੀ ਇਹ ਬੱਚਾ ਰੇੜੀ ਲਗਾਉਂਦਾ ਹੈ। ਇਸ ਦਾ ਨਾਮ ਜਸਪ੍ਰੀਤ ਹੈ, 10 ਸਾਲਾਂ ਦੀ ਉਮਰ ਹੈ। ਨਾ ਇਸ ਦੀ ਮਾਂ ਇਸ ਦੁਨੀਆ ਤੇ ਜਿਉਂਦੀ ਹੈ ਤੇ ਨਾ ਹੀ ਇਸ ਦਾ ਪਿਤਾ, ਦੋਹਾਂ ਦੀ ਮੌਤ ਹੋ ਗਈ ਸੀ ਕਿਸੇ ਕਾਰਨ। ਫਿਰ ਵੀ ਇਸ ਬੱਚੇ ਦਾ ਹੌਸਲਾ ਵੇਖੋ ਕਿਵੇਂ ਕੱਲਾ ਹੀ ਦੁਨੀਆ ਦੇ ਨਾਲ ਲੜੀ ਜਾਂਦਾ ਹੈ, ਰੋਜ਼ਾਨਾ ਜ਼ਿੰਦਗੀ ਦੀ ਜੰਗ ਲੜਦਾ ਹੈ ਅਤੇ ਰੋਜ਼ਾਨਾ ਜਿੱਤਦਾ ਹੈ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਵੱਡੇ ਵੱਡੇ ਕਲਾਕਾਰ ਇਸ ਦਾ ਸਹਿਯੋਗ ਕਰ ਰਹੇ ਨੇ, ਇਸ ਦਾ ਸਪੋਰਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੇ ਰੰਧਾਵਾ, ਜਿਨ੍ਹਾਂ ਦੀ ਨਵੀਂ ਫਿਲਮ ਆਉਣ ਵਾਲੀ ਹੈ, ਉਹਨਾਂ ਦੇ